ਕਿਵੇਂ ਪੰਜਾਬੀਓ, ਦੁਨੀਆ ਭਰ ਵਿੱਚ ਬੈਠੇ ਪੰਜਾਬੀਆਂ ਨੂੰ ਮੇਰੇ ਵੱਲੋਂ, ਜਾਣੀ ਕਿ ਵਿਕਰਮ ਸਿੰਘ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਇਸ ਵੇਲੇ ਪੰਜਾਬ ਦੇ ਵਿੱਚ ਕਿਸਾਨੀ ਅੰਦੋਲਨ ਦਾ ਮੁੱਦਾ ਭਖਿਆ ਹੋਇਆ, ਅਸੀਂ ਸਾਰੇ ਉਹਦੇ ਤੋਂ ਜਾਣੂ ਹਾਂ। ਅਸੀਂ ਸਭ ਨੇ ਦੇਖਿਆ ਜੋ ਹਰਿਆਣੇ ਤੇ ਪੰਜਾਬ ਦੇ ਬਾਰਡਰ ਤੇ ਕੱਲ ਹੋਇਆ। ਕਿਸਾਨਾਂ ਦੇ ਉੱਤੇ ਗੈਸਾਂ ਸਿੱਟੀਆਂ ਗਈਆਂ, ਹੰਝੂ ਗੈਸ ਗੋਲੇ ਸਿੱਟੇ ਗਏ, ਗੋਲੀਆਂ ਚੱਲੀਆਂ, ਪਤਾ ਨਹੀਂ ਕੀ ਕੀ ਹੋਇਆ। ਇਹ ਐਜ਼ ਏ ਇੰਡੀਅਨ ਬਾਹਰ ਬੈਠ ਕੇ ਦੇਖਣਾ ਬਹੁਤ ਦੁਖਦਾਈ ਹੈ, ਚੰਗਾ ਨਹੀਂ ਲੱਗਦਾ ਦੇਖਣਾ। ਸਾਡੇ ਆਪਣੇ ਪਰਿਵਾਰ ਦੇ ਮੈਂਬਰ ਆ ਜਿਨ੍ਹਾਂ ਦੇ ਉੱਤੇ ਅਸੀਂ ਆਪ ਹੀ ਜ਼ੁਲਮ ਕਰ ਰਹੇ ਹਾਂ। ਕਿਸੇ ਵੀ ਮੁੱਦੇ ਦਾ ਹੱਲ ਟੇਬਲ ਤੇ ਬੈਠ ਕੇ ਹੀ ਹੁੰਦਾ। ਆਪਾਂ ਕਿਉਂ ਨਾ ਕਿਸਾਨਾਂ ਦੀਆਂ ਗੱਲਾਂ ਉਹਨਾਂ ਨਾਲ ਬੈਠ ਕੇ ਡਿਸਕਸ ਕਰੀਏ, ਉਹਨਾਂ ਦੀਆਂ ਜਿਹੜੀਆਂ ਗੱਲਾਂ ਮੰਨਣ ਵਾਲੀਆਂ ਨੂੰ ਮੰਨੀਏ, ਤਾਂ ਐਦਾਂ ਦੇ ਜਿਹੜੇ ਕਲੈਸ਼ ਹੁੰਦੇ ਆ ਸਟੇਟਾਂ ਦੇ ਜਾਂ ਗਵਰਨਮੈਂਟ ਦੇ ਕਿਸਾਨਾਂ ਦੇ, ਇਹਨਾਂ ਨੂੰ ਰੋਕੀਏ। ਕਿਸਾਨ ਸਿਰਫ ਪੰਜਾਬ ਦਾ ਦੁਖੀ ਨਹੀਂ, ਹਰ ਸਟੇਟ ਦਾ ਦੁਖੀ ਹੈ। ਐਂਡ ਜਿਹੜਾ ਉਹਨਾਂ ਦਾ ਮੇਨ ਮੁੱਦਾ ਹੈ ਐਮਐਸਪੀ, ਉਹ ਉਹਨਾਂ ਦਾ ਹੱਕ ਹੈ। ਇੱਕ ਮੈਂ ਚੀਜ਼ ਖਰੀਦੀ, ਮੁੜ ਕੇ ਉਹਨੂੰ ਮੈਂ ਬਿਜ਼ਨਸਮੈਨ ਬਣ ਕੇ ਉਹਨੂੰ ਵੇਚਣ ਚੱਲਾਂ, ਇਹ ਤਾਂ ਮੇਰਾ ਹੱਕ ਹੈ ਕਿ ਮੈਂ ਉਹਨੂੰ ਕਿੰਨੇ ਦੀ ਵੇਚਾਂ ਤਾਂ ਕਿ ਮੇਰੀ ਜੇਬ 'ਚ ਇੰਨਾ ਮੁਨਾਫਾ ਹੋਵੇ। ਇਹ ਤਾਂ ਬੜਾ ਸਿੰਪਲ ਜਿਹਾ ਲੌਜੀਕ ਹੈ ਕਿ ਕਿਸਾਨ ਕਹਿੰਦਾ ਮੈਂ ਆਹ ਬੀਜੂੰਗਾ, ਪਰ ਮੈਨੂੰ ਨਹੀਂ ਪਤਾ ਮੀਂਹ ਨੇ ਖਰਾਬ ਕਰ ਦੇਣਾ, ਮੌਸਮ ਨੇ ਖਰਾਬ ਕਰ ਦੇਣਾ, ਮੈਂ ਬੈਂਕ ਤੋਂ ਕਰਜ਼ਾ ਜ਼ਰੂਰ ਚੱਕ ਲਿਆ। ਜਦੋਂ ਮੈਂ ਵੇਚਣ 'ਚ ਗਿਆ, ਮੈਨੂੰ ਇੰਨਾ ਪੱਕਾ ਰੇਟ ਜ਼ਰੂਰ ਮਿਲੇ ਤਾਂ ਕਿ ਮੈਂ ਘਾਟੇ 'ਚ ਨਾ ਜਾਵਾਂ। ਇਹ ਤਾਂ ਲੌਜੀਕ ਹੈ, ਸਿੰਪਲ ਜਿਹਾ ਲੌਜੀਕ ਹੈ। ਆਪਾਂ ਇਸ ਚੀਜ਼ ਨੂੰ ਕਿਉਂ ਨਹੀਂ ਮੰਨਦੇ? ਇਸ ਚੀਜ਼ ਨੂੰ ਆਪਾਂ ਨੂੰ ਸੀਰੀਅਸ ਹੋ ਕੇ ਸੋਚਣਾ ਚਾਹੀਦਾ। ਕਿਸਾਨਾਂ ਦੀ ਹੱਕ ਦੀ ਜਿਹੜੀ ਹੱਕ ਦੀ ਗੱਲ ਆ, ਉਹਨੂੰ ਕਰਕੇ ਉਹਨਾਂ ਦਾ ਉਹਨਾਂ ਦਾ ਜਿਹੜਾ ਹੱਕ ਉਹਨਾਂ ਨੂੰ ਜ਼ਰੂਰ ਦੇਣਾ ਚਾਹੀਦਾ। ਮੋਦੀ ਗਵਰਨਮੈਂਟ ਨੇ ਇੰਟਰਨੈਸ਼ਨਲ ਲੈਵਲ ਤੇ ਜਿੰਨੀ ਇੰਡੀਆ ਦੀ ਪਹਿਚਾਣ ਬਣਾਈ ਹੈ, ਜਾਂ ਮੋਦੀ ਗਵਰਨਮੈਂਟ ਨੇ ਇੰਡੀਆ ਨੂੰ ਜਿੱਥੇ ਤਾਈਂ ਪਹੁੰਚਾਇਆ, ਜਿੰਨੇ ਕੰਮ ਦਸਾਂ ਸਾਲਾਂ 'ਚ ਕੀਤੇ ਆ, ਉਹ ਤਾਰੀਫ ਦੇ ਕਾਬਿਲ ਨੇ, ਉਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਤਾਰੀਫ ਦੇ ਕਾਬਿਲ ਨੇ। ਆਪਾਂ ਕਿਸੇ ਗਵਰਨਮੈਂਟ ਨੂੰ ਜਾਂ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਬਿਲੋਂਗ ਨਹੀਂ ਕਰਦੇ। Let me make it very clear. ਆਪਾਂ ਇੱਕ ਨਾਗਰਿਕ ਹੋਣ ਦੇ ਨਾਤੇ ਆਪਣਾ ਪੁਆਇੰਟ ਆਫ View ਦੇ ਰਹੇ ਹਾਂ। ਮੋਦੀ ਗਵਰਨਮੈਂਟ ਨੇ ਬਹੁਤ ਕੁਝ ਕੀਤਾ, ਪਰ ਇਹ ਤਾਂ ਉਹਦੇ ਲਈ ਬਹੁਤ ਛੋਟੀ ਚੀਜ਼ ਹੈ ਕਰਨੀ। ਜੇ ਸਾਡੇ ਦੇਸ਼ ਦੇ ਕਿਸਾਨ ਖੁਸ਼ ਨੇ, ਹਰ ਵੇਲੇ ਹੱਸਦੇ ਨੇ, ਤੁਸੀਂ ਸੋਚ ਕੇ ਦੇਖੋ ਕਿ ਉਹ ਉਹਨਾਂ ਦੇ ਜਦੋਂ ਉਹਨਾਂ ਨੂੰ ਹੱਕ ਮਿਲੇ, ਹੱਕ ਮਿਲਣ ਤੋਂ ਬਾਅਦ ਜਿਹੜੀ ਉਹ ਕਿਸਾਨੀ ਕਰਨਗੇ, ਉਹ ਦੇਸ਼ ਦੇ ਤਰੱਕੀ ਦੇ ਲਈ ਕਿੰਨੀ ਫਾਇਦੇਮੰਦ ਹੈ। ਹਾਲੇ ਤੋਂ ਨਿਰਾਸ਼ ਨੇ, ਦੁਖੀ ਨੇ, ਬੜੇ ਦੁੱਖ ਲੈ ਕੇ ਬਾਰਡਰਾਂ ਦੇ ਉੱਤੇ ਭਟਕਦੇ ਫਿਰਦੇ ਨੇ। ਪਤਾ ਹੀ ਨਹੀਂ ਉਹਨਾਂ ਨੂੰ ਕਿੰਨੇ ਦਿਨ ਉਹਨਾਂ ਨੇ ਘਰ ਨਹੀਂ ਮੁੜਨਾ, ਪਤਾ ਨਹੀਂ ਉਹਨਾਂ ਨੇ ਮੁੜਨਾ ਵੀ ਕਿ ਨਹੀਂ ਮੁੜਨਾ, ਜਿੱਦਾਂ ਦੇ ਹਾਲਾਤ ਨੇ। ਸਾਨੂੰ ਐਜ਼ ਅ ਹਿਊਮਨ ਵੀ ਸੋਚਣਾ ਚਾਹੀਦਾ ਕਿ ਅਸੀਂ ਜੇ ਮੈਂ ਹੀ ਖੁਦ ਕਿਸਾਨ ਹੋਵਾਂ, ਖੇਤ 'ਚ ਕੰਮ ਕਰਦਾ ਹੋਵਾਂ, ਇਹ ਤਾਂ ਮੇਰਾ ਪੈਦਾਇਸ਼ੀ ਹੱਕ ਹੈ ਇਹ ਨਿਰਧਾਰਤ ਬਣਾਉਣੀ ਰੇਟ। ਬਾਕੀ ਜਿਹੜੀਆਂ ਉਹਨਾਂ ਦੇ ਪੁਆਇੰਟ ਨੇ, ਕਿਸਾਨਾਂ ਦੇ ਕਰਜ਼ੇ ਨੇ ਜਾਂ ਹੋਰ ਇਸ਼ੂਸ ਨੇ ਜਿਹੜੇ ਉਹਨਾਂ ਨੇ ਹਾਈਲਾਈਟ ਕੀਤੇ ਨੇ, ਉਹਨਾਂ ਨੂੰ ਬੈਠ ਕੇ ਡਿਸਕਸ ਕਰਨਾ ਚਾਹੀਦਾ। ਕਿਸਾਨ ਹਿੰਦੁਸਤਾਨ ਦੀ ਰੀੜ੍ਹ ਦੀ ਹੱਡੀ ਹੈ। ਜੇ ਕਿਸਾਨ ਅੰਨ ਬਣਾ ਕੇ ਲੋਕਾਂ ਦੇ ਘਰਾਂ ਤੱਕ ਨਾ ਪਹੁੰਚਾਵੇ, ਲੋਕ ਭੁੱਖੇ ਸੌਣਗੇ।
ਇਹ ਜੜ੍ਹ ਹੈ, ਜੇ ਜੜ੍ਹ ਹੀ ਕਮਜ਼ੋਰ ਕਰ ਲਈ ਆਪਾਂ ਤਾਂ ਅਸੀਂ ਫਲ ਤੇ ਫਲ ਤੇ ਫੁੱਲ ਕਿੱਥੋਂ ਲੱਭਾਂਗੇ? ਜੇ ਸਾਡੀ ਕਿਸਾਨੀ ਜੜ੍ਹ ਹੀ ਕਮਜ਼ੋਰ ਕਰ ਲਈ, ਜੇ ਉਹ ਹੀ ਹੱਕਾਂ ਤੋਂ ਵਾਂਝੇ ਰਹਿ ਗਏ, ਉਹ ਹੀ ਆਪਣੇ ਹੱਕਾਂ ਨੂੰ ਰੋਂਦੇ ਰਹੇ, ਕਿੱਥੋਂ ਉਹਨਾਂ ਨੂੰ ਆਪਾਂ ਫਲ ਤੇ ਫੁੱਲ ਲੱਭਾਂਗੇ ਉਹਨਾਂ ਤੋਂ? ਜਾਗੋ, ਇਹਨਾਂ ਦੇ ਹੱਕਾਂ ਦੀਆਂ ਗੱਲਾਂ ਸੁਣੋ। ਇਹ ਇੱਥੇ ਛੁੱਟੀਆਂ ਮਨਾਉਣ ਨਹੀਂ ਆਉਂਦੇ, ਇਹ ਆਪਣੇ ਡੰਗਰ, ਆਪਣੇ ਘਰ, ਆਪਣਾ ਜ਼ਮੀਨਾਂ, ਆਪਣੇ ਕਾਰੋਬਾਰ ਸਭ ਕੁਝ ਛੱਡ ਕੇ ਆਏ ਆ। ਇਹ ਦੁਖੀ ਹੋ ਕੇ ਆਏ ਆ। ਇਹਨਾਂ ਦੇ ਹੱਕ ਦੀ ਆਵਾਜ਼ ਸੁਣੋ, ਇਹਨਾਂ ਦੀਆਂ ਮੰਨਣ ਵਾਲੀਆਂ ਗੱਲਾਂ ਮੰਨੋ ਤਾਂ ਕਿ ਇਹ ਵੀ ਆਪਣੇ ਪਰਿਵਾਰ ਦੇ ਵਿੱਚ ਖੁਸ਼ੀ-ਖੁਸ਼ੀ ਰਹਿ ਸਕਣ। ਇਹਨਾਂ ਨੂੰ ਚਾਅ ਨੀਗਾ ਇੱਥੇ ਆ ਕੇ ਡਾਂਗਾਂ ਖਾਣ ਦਾ। ਜ਼ਮੀਨ ਦੇ ਵਿੱਚ ਫਸਲ ਬੀਜਣੀ ਕਿਸਾਨ ਦੇ ਲਈ ਜੂਆ ਹੈ। ਜੋ ਅੱਜ ਕੱਲ੍ਹ ਹਾਲਾਤ ਨੇ, ਜਿੰਨੀਆਂ ਮਹਿੰਗੀਆਂ ਜਿੰਨੀਆਂ ਮਹਿੰਗੀਆਂ ਦਵਾਈਆਂ ਨੇ, ਜਿੱਦਾਂ ਦੇ ਮੌਸਮ ਨੇ, ਜਿੱਦਾਂ ਦੀਆਂ ਮੌਜੂਦਾ ਸਰਕਾਰਾਂ ਦੀਆਂ ਨੀਤੀਆਂ ਨੇ, ਜ਼ਮੀਨ ਜ਼ਮੀਂਦਾਰੀ ਕਰਨੀ ਜੂਆ ਹੈ। ਪਤਾ ਨਹੀਂ ਘਾਟੇ 'ਚ ਜਾਣਾ ਕਿ ਫਾਇਦੇ 'ਚ ਜਾਣਾ। ਫੇਰ ਵੀ ਕਿਸਾਨ ਇਹ ਸਭ ਕੁਝ ਕਰਨ ਤੋਂ ਹਟਦਾ ਨਹੀਂ, ਕਿਉਂਕਿ ਉਹਨੂੰ ਪਤਾ ਹੈ ਉਹ ਅੰਨਦਾਤਾ ਹੈ। ਉਹਨੇ ਬਹੁਤ ਲੋਕਾਂ ਦਾ ਢਿੱਡ ਭਰਨਾ ਹੈ, ਬਹੁਤ ਲੋਕਾਂ ਨੂੰ ਰੋਟੀ ਦੇਣੀ ਹੈ। ਉਹਨੂੰ ਪਤਾ ਉਹਦੀ ਜ਼ਿੰਮੇਵਾਰੀ ਤੈਅ ਹੈ। ਜੇ ਉਹਦੀ ਜ਼ਿੰਮੇਵਾਰੀ ਤੈਅ ਹੈ ਤਾਂ ਸਰਕਾਰਾਂ ਦੀ ਜ਼ਿੰਮੇਵਾਰੀ ਤੈਅ ਕਿਉਂ ਨਹੀਂ ਹੈ? ਸਰਕਾਰਾਂ ਦੀ ਵੀ ਜ਼ਿੰਮੇਵਾਰੀ ਉਨੀ ਤੈਅ ਹੋਣੀ ਚਾਹੀਦੀ ਹੈ। ਮੈਂ ਕਿਸੇ ਦੇ ਕਮੈਂਟ ਸੁਣ ਰਿਹਾ ਸੀ ਸ਼ਿਵ ਸੈਨਾ ਵਾਲਿਆਂ ਦੇ ਕਿ ਉਹਨਾਂ ਨੇ ਕਰਜ਼ੇ ਚੱਕ ਕੇ ਨਿਆਣੇ ਬਾਹਰ ਭੇਜਤੇ, ਕੋਠੀਆਂ ਬਣਾ ਲਈਆਂ, ਇਹਨਾਂ ਨੇ ਕਾਰਾਂ ਲੈ ਲਈਆਂ, ਮੁੜ ਕੇ ਕਹਿੰਦੇ ਸਾਡੇ ਕਰਜ਼ੇ ਮਾਫ ਕਰੋ। ਐਦਾਂ ਦੇ ਜਿਹੜੇ ਕੇਸ ਹੋਣਗੇ ਵੀ ਸਰਕਾਰ ਉਹ ਚੀਜ਼ ਨੂੰ ਆਪਣੇ ਆਪ ਆਇਡੈਂਟੀਫਾਈ ਕਰ ਲੇਗੀ ਕਿਹੜੇ ਇਦਾਂ ਕਹਿੰਦੇ ਨੇ, ਕਿਹੜੇ ਇਦਾਂ ਕਰਦੇ ਨੇ। ਪਰ ਜੇ ਇੱਕ ਦੋ ਇਦਾਂ ਕਰਦੇ ਵੀ ਨੇ ਤਾਂ ਅਠਾਨਵੇਂ ਨਾਲ ਥੋੜੀ ਰਗੜ ਦੇਣੇ ਆਪਾਂ। ਬਹੁਤ ਪਰਿਵਾਰ ਨੇ, ਬਹੁਤ ਪਰਿਵਾਰ ਨੇ ਜਿਨ੍ਹਾਂ ਦਾ ਰੋਟੀ ਪਾਣੀ ਸਿਰਫ ਕਿਸਾਨੀ ਤੇ ਹੀ ਚੱਲਦਾ। ਸੋ ਸ਼ਿਵ ਸੈਨਾ ਵਾਲਿਆਂ ਨੂੰ, ਰਜੀਵ ਟੰਡਨ ਜੀ, ਤੁਹਾਨੂੰ ਬਹੁਤ ਸੋਚ ਸਮਝ ਕੇ ਕਮੈਂਟ ਕਰਨੇ ਚਾਹੀਦੇ ਆ। ਅੱਗ ਦੇ ਉੱਤੇ ਘੇ ਨਾ ਪਾਓ, ਇਸ ਅੱਗ ਨੂੰ ਬੁਝਾਉਣ ਦੀ ਟਰਾਈ ਕਰੋ ਕਿ ਕਿਸ ਤਰੀਕੇ ਨਾਲ ਅਸੀਂ ਇਸ ਅੱਗ ਨੂੰ ਬੁਝਾ ਸਕਦੇ ਹਾਂ। ਅਸੀਂ ਪੰਜਾਬੀ ਹੋਣ ਦੇ ਨਾਤੇ ਪੰਜਾਬ 'ਚ ਹੀ ਰਹਿੰਦੇ, ਤੁਸੀਂ ਵੀ ਤੁਸੀਂ ਵੀ ਰੋਟੀ ਖਾਂਦੇ ਆ, ਤੁਹਾਡੇ ਵੀ ਰੋਟੀ ਪੱਕਦੀ ਹੈ ਰਾਤ ਨੂੰ। ਉਹ ਆਟੇ ਜਿਹੜੇ ਤੋਂ ਪੱਕਦੀ ਹੈ ਨਾ, ਖੇਤਾਂ 'ਚੋਂ ਹੀ ਆਉਂਦਾ, ਉਹ ਫੈਕਟਰੀ 'ਚ ਨਹੀਂ ਬਣਦਾ ਆਟਾ। ਜਾਂ ਤੁਸੀਂ ਕੋਈ ਹੋਰ ਆਟਾ ਖਾਂਦੇ ਆ ਜਿਹੜਾ ਫੈਕਟਰੀ 'ਚ ਬਣਦਾ, ਫੇਰ ਗੱਲ ਹੋਰ ਹੈ। ਇਹ ਖੇਤ 'ਚੋਂ ਨਿਕਲ ਕੇ ਆਉਂਦਾ। ਸੋ ਇਹ ਜਿਹੜੇ ਖੇਤ 'ਚੋਂ ਉਗਾ ਕੇ ਤੁਹਾਨੂੰ ਦਿੰਦੇ ਆ ਨਾ, ਇਹਨਾਂ ਦੇ ਹੱਕ ਦੀ ਗੱਲ ਕਰੋ। ਕਿਸੇ ਪੋਲੀਟੀਕਲ ਪਾਰਟੀ ਨੂੰ ਰੀਪ੍ਰਜ਼ੈਂਟ ਕਰਕੇ ਗੱਲ ਨਾ ਕਰੋ, ਕਿਸਾਨ ਦੇ ਮੁੱਦੇ ਤੇ ਕਿਸਾਨੀ ਹੱਕ ਦੀ ਗੱਲ ਕਰੋ। ਇਸ ਵੇਲੇ ਸਭ ਦੀ ਕੋਸ਼ਿਸ਼ ਹੋਏਗੀ ਆਪਣੀ ਆਪਣੀ ਟੋਪੀ ਚਮਕਾਉਣ ਦੀ, ਯਾਦ ਰੱਖਣਾ। ਕਿਸਾਨਾਂ ਨੂੰ ਮੁੱਦਾ ਬਣਾ ਕੇ ਆਪਣੇ ਆਪ ਦੀ ਟੋਪੀ ਚਮਕਾਉਣ ਦੀ ਹਰ ਬੰਦੇ ਦੀ ਕੋਸ਼ਿਸ਼ ਹੋਏਗੀ। ਐਦਾਂ ਦੀਆਂ ਖੱਚਾਂ ਤੋਂ ਦੂਰ ਰਹਿਣਾ, ਪੰਜਾਬੀ ਦਾ ਪਿਓਰ ਵਰਡ ਆ ਖੱਚਾਂ ਤੋਂ। ਇਹ ਖੱਚਾਂ ਨੇ ਸਾਰੀਆਂ। ਜੇ ਇਸ ਬੰਦੇ ਨੇ ਰੋਟੀ ਬਣਾ ਕੇ ਪੂਰੀ ਦੁਨੀਆ ਨੂੰ ਖਿਲਾਉਣੀ ਹੈ, ਜੇ ਅਸੀਂ ਉਹਦੇ ਹੱਕ ਦੀ ਗੱਲ ਨਹੀਂ ਕਰ ਸਕੇ ਤਾਂ ਅਸੀਂ ਕਿਹੜੀ ਪਾਰਟੀ ਦੇ ਬੰਦੇ ਹਾਂ? ਕਿਹੜੀ ਪੋਲਿਟਿਕਸ ਹੋਏ, ਕਿਹੜੀ ਹਿਊਮੈਨਿਟੀ, ਕਿਹੜੀ ਪੋਲਿਟਿਕਸ?
ਇਹ ਦੁਨੀਆ ਦਾ ਕੋਈ ਵੀ ਦੇਸ਼ ਹੈ ਜਿੱਥੇ ਕਿਸਾਨ ਖੁਸ਼ ਨਹੀਂ, ਉੱਥੇ ਦੀ ਨੀਂਹ ਕਮਜ਼ੋਰ ਹੈ। ਚਾਹੇ ਉਹ ਜਰਮਨੀ, ਚਾਹੇ ਫਰਾਂਸ ਆ, ਹਰ ਦੇਸ਼ ਵਿੱਚ ਕਿਸਾਨ ਆਪਣੇ ਹੱਕਾਂ ਲਈ ਲੜਦਾ ਆਪਣੇ ਤਰੀਕੇ ਨਾਲ। ਐਨ ਹਿੰਦੁਸਤਾਨ ਦੇ ਵਿੱਚ ਲੋਕਤੰਤਰ ਹੈ, ਉੱਥੇ ਬੋਲਣ ਦੀ ਆਜ਼ਾਦੀ ਹੈ, ਆਪਣੀਆਂ ਗੱਲਾਂ ਆਪਣੇ ਮੁੱਦੇ ਰੱਖਣ ਦੀ ਆਜ਼ਾਦੀ ਹੈ। ਉਲਟਾ ਡਾਂਗਾਂ ਖਾਣ ਦੀ ਆਜ਼ਾਦੀ ਨਹੀਂ ਹੋਣੀ ਚਾਹੀਦੀ ਕਿ ਮੁੱਦਾ ਰੱਖੋ ਤੇ ਜੁੱਤੀਆਂ ਖਾਓ, ਇਹ ਨਹੀਂ ਹੋਣਾ ਚਾਹੀਦਾ। ਉਹਨਾਂ ਨੂੰ ਬੋਲਣ ਦਿਓ, ਤੁਸੀਂ ਸੁਣੋ, ਸਹੀ ਨੂੰ ਸਹੀ ਕਹਿ ਕੇ ਕੰਪਲੀਟ ਕਰੋ। ਇੰਟਰਨੈਸ਼ਨਲ ਮੁੱਦਾ ਨਾ ਬਣਾਓ ਕਿ ਪੰਜਾਬ ਤਾਂ ਹਮੇਸ਼ਾ ਬਾਗੀ ਹੁੰਦਾ, ਪੰਜਾਬ ਤਾਂ ਹਮੇਸ਼ਾ ਬਾਗੀ ਹੁੰਦਾ। ਉਹਨਾਂ ਨੂੰ ਬਾਗੀ ਹੋਣ ਤੇ ਮਜਬੂਰ ਨਾ ਕਰੋ। ਉਹਨਾਂ ਦੀਆਂ ਕੁਰਬਾਨੀਆਂ ਦੇਖੋ, ਕਿੰਨੇ ਸਾਲਾਂ ਤੋਂ ਪੰਜਾਬੀਆਂ ਨੇ ਆਪਣੀਆਂ ਛਾਤੀਆਂ ਡਾਹੀਆਂ ਨੇ ਬਾਰਡਰਾਂ ਤੇ, ਲਾਸ਼ਾਂ ਘਰ ਆਉਂਦੀਆਂ ਨੇ, ਉਹਨੂੰ ਮੋਹਰੇ ਰੱਖ ਲਓ। ਹਿੰਦੁਸਤਾਨ ਦਾ ਕੋਈ ਬਾਰਡਰ ਨਹੀਂ ਜਿੱਥੇ ਪੰਜਾਬੀ ਛਾਤੀ ਡਾਹ ਕੇ ਨਹੀਂ ਖੜਾ, ਔਰ ਹਿੰਦੁਸਤਾਨ ਦਾ ਕੋਈ ਕਾਰਨਰ ਨਹੀਂ ਜਿੱਥੇ ਪੰਜਾਬੀ ਦੀ ਕਣਕ ਨਹੀਂ ਜਾਂਦੀ। ਇਹਨਾਂ ਮੁੱਦਿਆਂ ਨੂੰ ਮੋਹਰੇ ਰੱਖ ਲਓ, ਸੋਚੋ, ਹਿਊਮਨ ਹੋ ਕੇ ਸੋਚੋ, ਸਰਕਾਰਾਂ ਹੋ ਕੇ ਬਾਅਦ ਵਿੱਚ। ਐਂਡ ਕਿਸਾਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਉੱਥੇ ਆਪਣੇ ਮੁੱਦਿਆਂ ਦੀ ਲੜਾਈ ਲੜਨੀ ਹੈ, ਹੱਕਾਂ ਦੀ ਲੜਾਈ ਲੜਨੀ ਹੈ, ਹੁੱਲੜਬਾਜ਼ੀ ਨਹੀਂ ਕਰਨੀ, ਕਿਸੇ ਤਰ੍ਹਾਂ ਦਾ ਇਦਾਂ ਦਾ ਕੰਮ ਨਹੀਂ ਕਰਨਾ ਜਿਹਦੇ ਵਿੱਚ ਸਾਡੇ ਦੇਸ਼ ਦਾ ਨੁਕਸਾਨ ਹੋਵੇ, ਸਾਡੀ ਦੇਸ਼ ਦੀ ਪ੍ਰਾਪਰਟੀ ਦੇ ਨੁਕਸਾਨ ਹੋਵੇ, ਆਪਸ 'ਚ ਸਾਡਾ ਨੁਕਸਾਨ ਹੋਵੇ, ਜਾਂ ਕਿਸੇ ਵਿਅਕਤੀ ਵਿਸ਼ੇਸ਼ ਦੇ ਉੱਤੇ ਟਿੱਪਣੀ ਕਰਕੇ ਆਪਣੀ ਟੋਪੀ ਨਹੀਂ ਚਮਕਾਉਣੀ। ਇਹ ਬਹੁਤ ਜ਼ਰੂਰੀ ਗੱਲਾਂ ਨੇ, ਯਾਦ ਰੱਖਣੀਆਂ। ਜਿੰਨੇ ਵੀ ਕਿਸਾਨ ਵੀਰ ਉੱਥੇ ਗਏ ਨੇ ਧਰਨੇ ਵਿੱਚ, ਮੁੱਦਾ ਹਾਈਲਾਈਟ ਕਰਨ, ਸਿਰਫ ਮੁੱਦੇ ਦੀ ਗੱਲ ਕਰਨੀ ਹੈ, ਆਪਣੇ ਹੱਕਾਂ ਮੰਗਾਂ ਦੀ ਗੱਲ ਕਰਨੀ ਹੈ। ਕਿਸੇ ਵਿਅਕਤੀ ਵਿਸ਼ੇਸ਼ ਤੇ ਗਲਤ ਟਿੱਪਣੀਆਂ ਤੇ ਸਰਕਾਰੀ ਪ੍ਰਾਪਰਟੀ, ਦੇਸ਼ ਦੀ ਪ੍ਰਾਪਰਟੀ ਨੂੰ ਨੁਕਸਾਨ ਨਹੀਂ ਪਹੁੰਚਾਉਣਾ। ਇਹਦੇ ਵਿੱਚ ਵੀ ਆਪਣਾ ਘਾਟਾ ਹੈ, ਇਹਦੇ ਵਿੱਚ ਵੀ ਆਪਣਾ ਘਾਟਾ ਹੈ। ਸੋ ਆਓ ਵੀਰੋ, ਸਾਰੇ ਆਪਾਂ ਰਲ ਮਿਲ ਕੇ ਕਿਸਾਨਾਂ ਦੇ ਹੱਕ 'ਚ ਹਾਂ ਦਾ ਨਾਰਾ ਮਾਰੀਏ ਤੇ ਸਰਕਾਰ ਨੂੰ ਬੇਨਤੀ ਕਰੀਏ ਕਿ ਮੂਹਰੇ ਹੋ ਕੇ ਇਹਨਾਂ ਦੀ ਅਰਜ਼ੋਈ ਸੁਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।